ਇਹ ਠਾਂ ਰਹਿਣ ਦੇ।
ਹੋਰ ਜੋ ਤੁਹਾਡਾ ਸਵਾਗਤ ਹੈ ਅੱਜ ਮੇਰੇ ਇੱਕ ਹੋਰ ਨਵੇਂ ਵਲੌਗ 'ਚ। ਪਹਿਲਾਂ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ।
ਨਿੱਕਾ ਥੋੜੀ ਆ, ਮੈਂ ਐਵੇਂ
ਅੱਜ ਅਸੀਂ ਲੈਣ ਆਏ ਆ ਰੋਹ, ਕਿਉਂਕਿ ਲੋਹੜੀ ਆ, ਖੀਰ ਖੂਰ ਬਣਾਉਣੀ ਆ। ਤੁਸੀਂ ਵੇਖ ਸਕਦੇ ਜੇ।
ਉਧਰੋਂ।
ਆ ਵੀਰ ਹੁਣੀ ਹਲੇ ਵੇਲਣਾ ਡੇ ਆ ਲਾਉਣ। ਉਹ ਵੀਰ ਗੁੱਡਾ ਲੁੱਟ ਕੇ ਆਇਆ ਸੀ।
ਇੱਕ ਗੁੱਡਾ ਲੁੱਟਣ ਵਾਲਾ ਬੰਦਾ ਵੀ ਆ ਗਿਆ ਆਪਣਾ ਵਿੱਚ।
ਆ ਰੋਜ਼ ਨਿੱਕੀ। ਆਹ ਪਤੀਲਾ ਇਹਦਾ ਵੱਡਾ। ਥੋੜੀ ਜਿਹੀ ਹੁਣ ਆਪਾਂ ਥੋੜੀ ਬਹੁਤੀ ਕੱਢ ਲਈ, ਹੁਣ ਅਸੀਂ ਲੱਗੇ ਆ ਪੀਣ ਤੇ ਪੀ ਕੇ ਤੇ ਫਿਰ ਅਸੀਂ ਮਿਲਾਂਗੇ ਸਿੱਧਾ ਘਰ ਜਾ ਕੇ। ਦੋਸਤੋ, ਹੁਣ ਆਪਾਂ ਆ ਗਏ ਆ ਰੋਹ ਲੈ ਕੇ ਘਰੇ। ਜਿਵੇਂ ਕਿ ਤੁਹਾਨੂੰ ਮੈਂ ਕਿਹਾ ਸੀ, ਅੱਜ ਲੋਹੜੀ ਆ, ਗੁੱਡੇ ਗਾਡੇ ਬਹੁਤ ਡੇ ਆ ਉੱਡਣ। ਹੁਣ ਥੋੜੇ ਚਿਰ 'ਚ ਮੈਂ ਸ਼ਹਿਰ ਜਾਣਾ ਆ ਆਪਣੇ ਯਾਰ ਦੋਸਤ ਘਰੇ ਪਾਪਾ ਨਾਲ, ਫਿਰ ਤੁਹਾਨੂੰ ਮੈਂ ਉੱਥੇ ਹੀ ਜਾ ਕੇ ਵਿਖਾਊਂਗਾ ਥੋੜੇ ਕੁ ਗੁੱਡੇ ਉੱਡਦੇ, ਕਿਉਂਕਿ ਸਾਡਾ ਇੱਧਰ ਪਿੰਡ ਆ ਪੈ ਜਾਂਦਾ, ਪਿੰਡ ਨਹੀਂ, ਤਲਵਾੜੇ ਰੋਡ ਤੇ ਘਰ, ਇੱਧਰ ਗੁੱਡੇ ਘੱਟ ਵੱਧ ਹੀ ਉੱਡਦੇ ਆ ਜਾਂ ਤਲਵਾੜੇ ਉੱਡਦੇ ਆ ਗੁੱਡੇ। ਤੇ ਹੁਣ ਮੇਰੀ ਮੰਮੀ ਜੀ ਬਣਾਉਂਦੇ ਆ ਖੀਰ। ਕਾਹਦੀ ਬਣਾਉਂਦੇ ਮੰਮਾ? ਰੋਹ ਦੀ?
ਖਿਚੜੀ।
ਖਿਚੜੀ ਬਣਾਉਂਦੇ ਆ ਹਲੇ, ਖੀਰ ਬਾਅਦ ਚ ਬਣਾਉਣੀ ਆ, ਤੇ ਤੁਹਾਨੂੰ ਮੈਂ ਵਿਖਾਉਂਦਾ ਆ। ਤੁਸੀਂ ਵੇਖ ਸਕਦੇ ਜੇ ਖਿਚੜੀ ਆ, ਰੋਹ ਦੀ ਖੀਰ ਬਾਅਦ ਚ ਬਣਾਉਣੀ ਆ। ਆਪਾਂ ਸ਼ਹਿਰ ਆ ਗਏ ਹੋਏ ਆ, ਜਿਵੇਂ ਤੁਹਾਨੂੰ ਮੈਂ ਕਿਹਾ ਸੀ, ਤੁਸੀਂ ਵੇਖ ਸਕਦੇ ਗੁੱਡਾ ਸ਼ਹਿਰ। ਸਾਡੇ ਗੁੱਡੇ ਉਹ ਉੱਤੇ ਆ, ਉਹ ਲਾਲ। ਤੁਸੀਂ ਵੇਖ ਸਕਦੇ ਜੇ ਰੌਣਕ ਸ਼ਹਿਰ ਦੀ। ਆਹ ਸਾਡੇ ਚਾਚੇ ਹੋਣੀ ਸਾਰੇ ਖਾਣ ਪੀਣ ਡਏ ਇੱਧਰ। ਆਹ ਲਾਲ ਜੀ ਕੰਪਨ ਆਪਣੀ, ਇਹਦੇ ਨੂੰ ਵਿਖਾਉਣਾ ਲਾ, ਆਹ ਵਾਲੀ। ਉਹ ਲਾਲ ਆਪਣੀ ਆ। ਬਾਕੀ ਗੁੱਡੇ ਗੁੱਡੇ ਤੁਸੀਂ ਵੇਖ।
ਤੇਰੀ ਹੋ ਗਈ ਨਾ, ਕਿੰਨਾ ਮੈਂ
ਆਹ ਸਾਡਾ ਸਕੂਲ, ਇੱਥੇ ਅਸੀਂ ਪੜ੍ਹਦੇ ਆ, ਸਕੂਲ ਦੇ ਸਾਹਮਣੇ ਆਏ ਆ।
ਲੋਹੜੀ ਦਾ ਤਿਉਹਾਰ ਮਨਾਇਆ ਅੱਜ Armanjot Singh Nagi ਨੇ, ਨਾਲ ਬੰਟੀ ਭਾਜੀ, ਨਾਲ ਪੁਨੀਤ ਵੀਰ ਜੀ, ਨਾਲ ਅਰਮਾਨ ਦਾ ਪਾਪਾ ਜੀ। ਬੜਾ ਇੰਜੋਏ ਕੀਤਾ ਸਾਰਾ ਲੋਹੜੀ ਦੇ ਭਰਾਵਾ ਅੱਜ।
ਬਹੁਤ ਮੁਬਾਰਕਾਂ ਸਾਰਿਆਂ ਨੂੰ।
ਹਾਂ, ਸਾਰੇ ਵੀਰ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਮੁਬਾਰਕਾਂ। ਵਾਹਿਗੁਰੂ ਲੋਹੜੀ ਚੜ੍ਹਦੀ ਕਲਾ ਕਰੇ। ਤੇ ਇਹ ਵਲੌਗ ਦਾ ਪਾਰਟ ਮੇਰਾ ਪੁੱਤ ਆਪਣੇ ਵਲੌਗ ਸ਼ਾਮਲ ਕਰੂਗਾ ਜੀ। ਲਵ you ਸਾਰੇ ਭਰਾਵਾਂ ਨੂੰ।
ਲੋਹੜੀ ਸੱਖਣੀ ਆਵੇ, ਭਰੀ ਜਾਵੇ।
ਭਰੀ ਜਾਵੇ। Love you bro, thank you so much.
ਦੋਸਤੋ, ਹੁਣ ਆਪਾਂ ਆ ਗਏ ਹਾਂ ਗੁੱਡੇ ਗਾਡੇ ਉਡਾ ਕੇ ਘਰ, ਹਨੇਰਾ ਬਹੁਤ ਹੋ ਗਿਆ। ਹੁਣ ਆਪਾਂ ਬਾਲਿਆ ਘਰੇ ਘੁੱਗਾ, ਤੇ ਹੁਣ ਘੁੱਗੇ ਵਿੱਚ ਮੂੰਗਫਲੀ, ਫੁੱਲੇ, ਰਿਓੜੀਆਂ, ਚਿਰਵੜੇ ਸਾਰਾ ਕੁਝ ਮਿਕਸ ਕਰਕੇ ਤੇ ਫਿਰ ਸੁੱਟਣੇ ਹੁੰਦੇ ਆ ਸੱਤ ਵਾਰੀ। ਆ ਜਾਓ ਫਿਰ ਸੁੱਟਦੇ ਆ ਤੇ ਨਾਲ ਤੁਹਾਨੂੰ ਵਿਖਾਉਂਦੇ ਆ। ਤੁਸੀਂ ਵੇਖ ਸਕਦੇ ਦੋਸਤੋ, ਆਹ ਕੁ ਹੁੰਦਾ ਵਿੱਚ ਮਟੀਰੀਅਲ ਵਿੱਚ। ਦੋਸਤੋ, ਜਿਵੇਂ ਤੁਹਾਨੂੰ ਮੈਂ ਦੱਸਿਆ, ਅੱਜ ਲੋਹੜੀ ਦਾ ਤਿਉਹਾਰ ਸੀ ਤੇ ਆਪਾਂ ਸਾਰੇ ਪਰਿਵਾਰ ਵਾਲੇ ਗਲੀ ਵਿੱਚ ਬੈਠੇ ਹੋਏ ਆ, ਘੁੱਗਾ ਬਾਲਿਆ, ਤੁਸੀਂ ਵੇਖ ਸਕਦੇ ਜੇ। ਇਹ ਮੇਰੇ ਤਾਈ ਜੀ ਆ, ਮੇਰੇ ਮੰਮਾ, ਭਾਬੀ ਜੀ ਤੇ ਮੇਰੇ ਉਹ ਭਾਜੀ ਆ, ਮਾਸੀ, ਮਾਸੜ ਜੀ ਆ, ਦੋਵੇਂ ਮਾਸੜ ਆ ਤੇ ਮੇਰੇ ਪਾਪਾ ਆ, ਮੇਰਾ ਦੋਸਤ ਆ।
ਵੀਰ ਜੀ।
ਤੁਸੀਂ ਵੇਖ ਸਕਦੇ ਜੇ, ਘੁੱਗਾ ਘੱਗਾ ਬਾਲਿਆ ਹੋਇਆ। ਗਲੀ ਵਿੱਚ ਬੈਠੇ ਆ ਆਪਾਂ ਸਾਰੇ ਜਣੇ।
ਉਹ ਸਾਡੀ ਸੁਮੀਤ।
ਤੇ ਸਾਡਾ ਅੱਜ ਦਾ ਵਲੋਗ ਇੰਨਾ ਹੀ। ਜੇਕਰ ਮੇਰੇ ਵੀਰ ਭੈਣ ਭਰਾਵਾਂ ਨੂੰ ਮੇਰਾ ਅੱਜ ਦਾ ਵਲੋਗ ਚੰਗਾ ਲੱਗਾ ਹੋਊਗਾ, ਪਲੀਜ਼ ਇੱਕ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੇ ਕਮੈਂਟ ਵੀ ਜ਼ਰੂਰ ਕਰ ਦਿਓ। ਤੇ ਇੱਕ ਵਾਰ ਫਿਰ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਹੁਣ ਮੇਰਾ ਦੋਸਤ ਵੀ ਆਪਣੇ ਘਰੇ ਚੱਲਾ, ਹਨੇਰਾ ਬਹੁਤ ਹੋ ਗਿਆ ਆ। ਤੇ ਚਲੋ ਫਿਰ ਮਿਲਦੇ ਆ ਕੱਲ੍ਹ, ਮਿਲਦੇ ਆ ਕੱਲ੍ਹ। ਆਹ ਮੇਰੇ ਦੋਸਤ ਦਾ ਘਰ ਆ, ਤੁਸੀਂ ਵੇਖ ਸਕਦੇ ਜੇ। ਚੱਲ ਚੰਗਾ, ਹੁਣ ਮੈਂ ਵੀ ਚੱਲਾਂ ਆ ਘਰੇ ਤੇ ਮਿਲਾਂਗੇ ਕੱਲ੍ਹ ਇੱਕ ਹੋਰ ਨਵੇਂ ਵਲੋਗ ਨਾਲ।